ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਆਂ ਕਿ ਤੁਸੀਂ ਵਧੀਆ ਹੋਵੋਗੇ। ਤੇ ਅੱਜ ਅਸੀਂ ਸਾਰੀ ਟੀਮ ਡਈ ਸੀ ਵੀਡੀਓ ਬਣਾਉਣ, ਤੇ ਅਸੀਂ ਸੋਚਿਆ ਵੀ ਨਾਲ ਹੁਣ ਕੀ ਟਾਈਮ ਹੋ ਗਿਆ? 1:30 ਵੱਜ ਗਿਆ। ਤੇ ਅਸੀਂ ਕਿਹਾ ਵੀ ਚੱਲ ਸੇਵੀਆਂ ਬਣਾ ਲੈਂਦੇ ਆਂ। ਤੇ ਸੇਵੀਆਂ ਜਿਹੜੀਆਂ ਬਣਾਉਣ ਡਏ, ਪਹਿਲਾਂ ਜਿਹੜੀਆਂ ਹੱਥ ਦੀਆਂ ਹੁੰਦੀਆਂ ਸੀ ਨਾ, ਉਹ ਸੇਵੀਆਂ ਬਣਾਉਣ ਲੱਗੇ ਆ।
ਹਾਂਜੀ, ਕਿਉਂਕਿ ਮੌਸਮ ਵੀ ਅੱਜ ਠੰਡਾ ਸੀ ਤੇ ਵਿੱਚ ਵਿੱਚ ਕੋਈ ਨਾ ਕੋਈ ਨਾਲੇ ਬ੍ਰੇਕ 'ਚ ਕਰਨਾ ਵੀ ਚਾਹੀਦਾ ਵਾ। ਨਾਲੇ ਤੇ ਇਹਦੇ ਨਾਲ ਵਾਹਵਾ ਵੱਖਰਾ ਜਿਹਾ ਵਿੱਚ ਹੋ ਜਾਂਦਾ ਵਾ ਤੇ ਨਾਲੇ ਟਾਈਮ ਪਾਸ ਹੱਸ ਖੇਡ ਕੇ ਹੋ ਜਾਂਦਾ ਹੈ ਨਾ।
ਹਾਂਜੀ।
ਤੇ ਨਾਲੇ ਕੰਮ ਕਰਦਿਆਂ ਕਰਦਿਆਂ ਥੋੜ੍ਹੀ ਜਿਹੀ ਵਿੱਚ ਬ੍ਰੇਕ ਆ ਜਾਏ ਤੇ ਥੋੜ੍ਹੀ ਜਿਹੀ ਰੈਸਟ ਹੋ ਜਾਂਦੀ ਹੈ ਸਰੀਰ ਦੀ।
ਜੀ, ਤੇ ਮੇਰੀ ਗੁੱਤ ਵੇਖ ਲਓ ਕਿੱਦਾਂ ਕਰਦੇ ਜੇ। ਬੜੇ ਬੜੇ ਪਾਪ ਕਰਨ ਡਈ ਮੇਰੀ ਨਨਾਣ ਤੇ ਸੱਸ। ਅੱਜ ਤੈਨੂੰ
ਸੀਨ ਕਰਾਉਣ ਲੱਗਿਆ ਨਾ ਜਿਹੜਾ ਗੁਰਲੀਨ, ਇਹਨਾਂ ਨੂੰ ਜਿਹੜਾ ਵਾ ਬਈ ਤੋਂ ਥੋੜ੍ਹਾ ਕਰਨਾ ਪੈਂਦਾ ਰੈਡੀ, ਜਿਹੜਾ ਇਹਨਾਂ ਦਾ ਕਰੈਕਟਰ ਚੱਲਣ ਡਿਆ ਤੇ ਉਸ ਹਿਸਾਬ ਨਾਲ।
ਤੇ ਹੁਣ ਮੈਂ ਮਿਲਾਉਣੀ ਆ ਤੁਹਾਨੂੰ ਜਿਹੜੀ ਮੇਰੀ ਨਨਾਣ ਤੇ ਸੱਸ, ਜਿਹੜੀਆਂ ਮੈਨੂੰ ਜੀਣ ਨਹੀਂ ਦੇਣ ਡੀਆਂ ਵੀਡੀਓ ਵਿੱਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਹੈ?
ਹਾਂਜੀ, ਆਸ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ। ਤੇ ਬਾਕੀ ਤੁਹਾਡਾ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਡਏ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਬਾਕੀ ਇਹ ਮਾੜੇ ਨਹੀਂ ਆ, ਇਹ ਵੀ ਨਹੀਂ ਮਾੜੇ ਤੇ ਆਂਟੀ ਵੀ ਨਹੀਂ ਮਾੜੇ, ਕਿਉਂਕਿ ਇਹਨਾਂ ਨੂੰ ਜਿੱਦਾਂ ਦੇ ਸੀਨ ਦਿੱਤੇ, ਉਦਾਂ ਦੇ ਸੀਨ ਨਿਭਾਉਂਦੇ ਆ।
ਬਾਕੀ ਇਹ ਵੀ ਜੇ ਕਿਸੇ ਦਾ ਕਰੈਕਟਰ ਨੈਗੇਟਿਵ ਆ ਤਾਂ ਉਹਨੂੰ ਨੈਗੇਟਿਵ ਪੂਰਾ ਨਿਭਾਉਣਾ ਪੈਂਦਾ, ਤਦ ਹੀ ਉਹਦਾ ਠੋਸ ਕਰੈਕਟਰ ਆ। ਜੇ ਕਿਸੇ ਦਾ ਪੋਜ਼ਿਟਿਵ ਆ ਤਾਂ ਉਹ ਪੋਜ਼ਿਟਿਵ ਨਿਭਾਉਣਾ ਪੈਂਦਾ।
ਤੇ ਬਾਕੀ ਕੋਈ ਗੱਲ ਨਹੀਂ, ਤੁਸੀਂ ਕਮੈਂਟ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਨਾਟਕ ਵਧੀਆ ਲੱਗਣ ਡਿਆ, ਫੇਰ ਹੀ ਤੁਸੀਂ ਕਮੈਂਟ ਕਰਨ ਡਏ ਹੋ।
ਤੇ ਨਾਲੇ ਹੁਣ ਤੁਸੀਂ ਇਹ ਵਲੌਗ ਵੇਖਣ ਤੋਂ ਬਾਅਦ ਦੱਸਣਾ ਵਾ ਵੀ ਇਹਨਾਂ ਦਾ ਜਿਹੜਾ ਜਿਹੜਾ ਕਰੈਕਟਰ ਕਰਨ ਡਏ ਆ, ਕਰੈਕਟਰ ਕਿੱਦਾਂ ਰਹਿ ਰਿਹਾ ਵਾ, ਜਿਹੜਾ ਜਿਹੜਾ ਵੀ ਮਤਲਬ ਪਾਰਟਿਸਿਪੇਟ ਡਿਆ ਕਰਨ ਇਹਦੇ ਵਿੱਚ।
ਹਾਂਜੀ, ਹਾਂਜੀ, ਤੇ ਤੁਹਾਨੂੰ ਮਿਲਾਉਂਦੇ ਆ ਹੁਣ ਆਂਟੀ ਨਾਲ।
ਆਂਟੀ ਜਿਹੜੇ ਆ, ਹਮੇਸ਼ਾ ਇੱਕ ਚੀਜ਼ ਇਹਨਾਂ ਦੀ ਮੈਂ ਨੋਟ ਕੀਤੀ ਆ ਵੀ ਇਹ ਵਰਕ ਦੇ ਵਿੱਚ ਹਮੇਸ਼ਾ ਕੰਮ ਦੇ ਵਿੱਚ ਅੱਗੇ ਰਹਿੰਦੇ ਆ। ਹਾਂਜੀ। ਇਹਨਾਂ 'ਚ ਥੋੜ੍ਹਾ ਜਿਹਾ ਉਹ ਨਹੀਂ ਹੈਗਾ, ਆਲਸ ਨਹੀਂ ਹੈਗਾ। ਮਤਲਬ ਕੋਈ ਵੀ ਜਦੋਂ ਕਰਨਾ ਹੋਵੇ ਤੇ ਫਿਰ ਇਹ ਕਹਿੰਦੇ ਆ ਵੀ ਚਲੋ ਕਰੀਏ।
ਓਦਾਂ ਭਾਵੇਂ ਵੀਡੀਓ 'ਚ ਕੰਮ ਮੇਰੇ ਕੋਲ ਕਰਾਉਂਦੇ ਆ ਤੇ ਓਦਾਂ ਮੈਂ ਕਰਾਉਂਦੀ ਇਹਨਾਂ ਕੋਲ। ਹਾਸੇ ਵਾਲੀ ਗੱਲ ਆ ਵੀ ਮੈਨੂੰ ਨਾ ਜਿਹੜੀਆਂ ਹੱਥ ਨਾਲ ਸੇਵੀਆਂ ਨਾ, ਇਹ ਨਹੀਂ ਬਣਾਉਣੀਆਂ ਆਉਂਦੀਆਂ। ਤੇ ਮੈਂ ਫਿਰ ਆਂਟੀ ਨੂੰ ਕਿਹਾ ਵੀ ਤੁਸੀਂ ਬਣਾ ਦਿਓ, ਤਾਂ ਆਂਟੀ ਆਂਹਦੀ ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ ਆ। ਤੇ ਨਾਲ ਮੈਨੂੰ ਪਤਾ ਲੱਗ ਜਾਏਗਾ ਵੀ ਕਿੱਦਾਂ ਬਣਾਈ ਦੀਆਂ। ਦੁੱਧ ਵਾਲੀਆਂ ਮੈਂ ਸੇਵੀਆਂ ਬਣਾ ਲੈਂਦੀ ਆ ਤੇ ਇਹਨਾਂ ਦੀ ਨਹੀਂ ਮੈਨੂੰ ਜਾਚ ਹੈਗੀ।
ਲਓ, ਵੇਖ ਲਓ ਗੁਰਲੀਨ, ਇਹ ਵੀ ਹਰ ਚੀਜ਼ 'ਚ ਵੇਖ ਲਓ ਨੌਲੇਜ ਹੁੰਦੀ ਆ ਨਾ।
ਇਹ ਪਹਿਲਾਂ ਨਾ ਆਂਟੀ, ਪਹਿਲੇ ਜ਼ਮਾਨੇ 'ਚ ਵੱਟਦੀਆਂ ਹੁੰਦੀਆਂ ਰੰਗ ਬਰੰਗੀਆਂ, ਲਾਲ, ਹਰੀਆਂ, ਮੇਰੀ ਭੂਆ ਹੁਣੀ ਵੱਟਦੀਆਂ ਸੀ।
ਵੱਟਦੇ ਸੀ ਪਹਿਲਾਂ।
ਤੇ ਪਰ ਹੁਣ ਤੇ ਕੋਈ ਰਿਵਾਜ ਹੀ ਨਹੀਂ ਰਿਹਾ।
ਤੇ ਆਂਟੀ, ਇਹ ਬਣਾਉਣੀਆਂ ਸੌਖੀਆਂ ਨੇ ਦੂਜੀਆਂ ਨਾਲੋਂ ਕਿ ਜਾਂ ਮਤਲਬ ਥੋੜ੍ਹਾ ਜਿਹਾ ਫਰਕ ਆ?
ਨਹੀਂ, ਸੌਖੀਆਂ ਜੇ।
ਐਂ ਕਰਕੇ ਥੋੜ੍ਹਾ ਜਿਹਾ ਦੱਸੋ ਨਾ ਸਾਰਿਆਂ ਨੂੰ, ਸੌਖੀਆਂ ਨੇ।
ਉਹਨਾਂ ਕਹਿਣਾ ਆਂਟੀ ਤੇ ਗੁੱਸੇ ਵਾਲੇ ਨੇ ਵਾਕਿਆ ਜ਼ਿਆਦਾ, ਹਨਾ?
ਚਿਹਰਾ ਨਹੀਂ ਦਿਖਾਉਂਦੇ। ਅੱਛਾ, ਇਹ ਆਂਟੀ ਉਬਾਲਣੀਆਂ ਨੇ?
ਹਾਂ, ਉਬਾਲਣੀਆਂ ਨਾ।
ਹਾਂਜੀ।
ਇਹਨਾਂ 'ਚ ਖੰਡ ਘਿਓ ਪਾ ਦੇਣਾ।
ਖੰਡ।
ਖੰਡ ਲਿਆ।
ਲੈ।
ਤੇ ਇਹ 'ਚ ਗੁੜ ਦੇਸੀ ਪਾ ਲਓ ਤੇ ਭਾਵੇਂ ਡਾਲਡਾ ਪਾ ਲਓ, ਹਨਾ? ਓਦਾਂ ਪੁਰਾਣੇ ਰਿਵਾਜ 'ਚ ਦੇਸੀ ਪਾਉਂਦੇ ਆ, ਪਰ ਦੇਸੀ ਘਿਓ ਜਿਹੜਾ ਵਾ, ਇਹ ਲਵ ਨਹੀਂ ਖਾਂਦਾ ਹੈਗਾ।
ਅੱਛਾ। ਆਹੋ, ਜਿਹੜਾ ਮਰਜ਼ੀ ਪਾ ਲਓ।
ਹਾਂਜੀ, ਓਦਾਂ ਪਾਉਣ ਨੂੰ ਤਾਂ ਭਾਵੇਂ ਦੇਸੀ ਪਾ ਲੈਂਦੇ, ਪਰ ਲਵ ਨਹੀਂ ਖਾਂਦਾ ਤੇ ਮੈਂ ਵੀ ਨਹੀਂ ਖਾਣਾ ਦੇਸੀ ਘਿਓ, ਕਿਉਂਕਿ ਗਰਮੀ ਬੜੀ ਆ ਤੇ ਇਸ ਕਰਕੇ ਨਹੀਂ ਪਾਇਆ। ਤੇ ਬਣ ਜਾਂਦੀਆਂ, ਫਿਰ ਖਾ ਕੇ ਦੱਸਾਂਗੇ ਵੀ ਆਂਟੀ ਦੇ ਹੱਥ ਦੀਆਂ ਕਿੱਦਾਂ ਦੀਆਂ ਸੇਵੀਆਂ ਬਣੀਆਂ। ਤੇ ਨਾਲੇ ਤੁਸੀਂ ਆਂਹਦੇ ਸੀ ਵੀ ਕੋਈ ਤੇ ਕੋਈ ਵਲੌਗ ਪਾਉਂਦੇ ਰਹੋ, ਤੇ ਕੋਈ ਗੱਲ ਨਹੀਂ, ਜਿਵੇਂ ਜਿਵੇਂ ਵਲੌਗ ਕੋਈ ਬਣੇਗਾ ਤੇ ਜ਼ਰੂਰ ਤੁਹਾਡੇ ਨਾਲ ਸਾਰੇ ਜਾਣੇ ਸ਼ੇਅਰ ਕਰਾਂਗੇ।
ਓਦਾਂ ਕੋਸ਼ਿਸ਼ ਸਾਡੀ ਇਹ ਵੀ ਆ ਵੀ ਤੁਸੀਂ ਡੇਲੀ ਰੂਟੀਨ ਆਂਹਦੇ ਸੀ ਪਾਓ, ਤੇ ਡੇਲੀ ਰੂਟੀਨ ਸਾਡੇ ਕੋਲ ਮਾਫੀ ਚਾਹੁੰਦੇ ਆ ਜੇ ਇੱਕ ਵੀ ਨਹੀਂ ਪਈ ਹੈਗੀ। ਰੋਜ਼ ਕਹਿੰਦੇ ਆ ਵੀ ਅੱਜ ਪਾਉਂਦੇ ਆ, ਉਦੋਂ ਗੁਰਲੀਨ ਜਾਂ ਮਤਲਬ ਕਿਤੇ ਨਾ ਕਿਤੇ ਹੁੰਦੇ ਆ, ਜਾਂ ਮੈਂ ਮਤਲਬ ਬਾਹਰ ਅੰਦਰ ਹੁੰਨਾ, ਬਿਜੀ ਹੁੰਨਾ ਵਾਂ, ਸਵੇਰੇ ਕਹਿੰਦੇ ਆ, ਕਿਉਂਕਿ ਛੋਟਾ ਮੋਟਾ ਨਾਲ ਕੰਮ ਧੰਦਾ ਵੀ ਆ, ਤੇ ਉਹਦੇ ਕਰਕੇ ਡੇਲੀ ਰੂਟੀਨ ਪੂਰੀ ਕੋਸ਼ਿਸ਼ ਆ ਪਾਉਣ ਦੀ, ਪਰ ਅਜੇ ਪਈ ਨਹੀਂ ਸਾਡੇ ਕੋਲ ਇੱਕ ਵੀ।
ਹਾਂਜੀ, ਤੇ ਜ਼ਰੂਰ ਕੋਈ ਗੱਲ ਨਹੀਂ, ਉਹ ਵੀ ਪਾਵਾਂਗੇ ਆਪਾਂ।
ਬਾਕੀ ਜਿੰਨੇ ਵੀ ਸਾਡੇ ਪਾਰਟੀਸਪੇਟ ਨੇ, ਉਹਨਾਂ ਦੇ ਕਰੈਕਟਰ ਦੇ ਹਿਸਾਬ ਨਾਲ ਹੀ ਕਰਨ ਡੇ, ਓਦਾਂ ਸਾਰਿਆਂ ਦਾ ਹੀ ਨੇਚਰ ਬਹੁਤ ਪਿਆਰਾ ਵਾ, ਹਨਾ ਗੁਰਲੀਨ?
ਹਾਂਜੀ, ਬਹੁਤ ਠੰਡੇ ਸੁਭਾਅ ਵਾਲੇ ਆਂਟੀ ਵੀ ਤੇ ਉਹ ਉਹਨਾਂ ਦੀ ਦੀਦੀ ਵੀ, ਤੇ ਬਥੇਰਾ ਇਹਨਾਂ ਨੂੰ ਬੜੀ ਵਾਰੀ ਪੰਜ ਛੇ ਵਾਰੀ ਕਹਿ ਕੇ ਨਾ ਤੇ ਸੀਨ ਕੱਟ ਕੱਟ ਕੇ ਬਣਾਈਦੇ ਆ, ਇਹਨਾਂ ਨੂੰ ਕਹੀਦਾ ਹੋਰ ਗੁੱਸਾ ਲਿਆਓ, ਹੋਰ ਗੁੱਸਾ ਲਿਆਓ।
ਇਹ ਆ ਵੀ ਅੱਗੇ ਨਾਲੋਂ ਨਹੀਂ ਬਹੁਤ ਜ਼ਿਆਦਾ ਵੈਸੇ ਗੁਰਲੀਨ ਨਾ ਇੰਪਰੂਵਮੈਂਟ, ਦਿਨੋਂ ਦਿਨ ਇਹਨਾਂ ਦਾ ਇੰਪਰੂਵਮੈਂਟ ਹੁੰਦਾ ਜਾਣ ਡਿਆ।
ਹਾਂਜੀ, ਬੜਾ ਫਰਕ ਆ। ਤੇ ਲਿਆ ਮੈਂ ਵਿਖਾਉਂਦੀ ਆ ਹੁਣ। ਅੱਛਾ ਆਂਟੀ, ਇਹ ਬਣ ਵੀ ਗਈਆਂ? ਝੱਟ ਬਣ ਗਈਆਂ ਹਨਾ?
ਇਹ ਏਦਾਂ ਬਣ ਜਾਂਦੀਆਂ ਛੇਤੀ। ਦੁੱਧ 'ਚ ਵੀ ਬਣਾ ਲਈਦੀਆਂ ਨੇ।
ਅੱਛਾ, ਇਹ ਦੁੱਧ 'ਚ ਵੀ ਬਣ ਜਾਂਦੀਆਂ ਨੇ?
ਹਾਂ, ਦੁੱਧ 'ਚ ਵੀ ਇਸ ਤਰ੍ਹਾਂ ਉਬਾਲ ਕੇ ਦੁੱਧ ਤੇ ਥੋੜ੍ਹੀਆਂ ਜਿਹੀਆਂ ਵਿੱਚ ਪਾ ਦਿਓ, ਜਿੰਨੀਆਂ ਕੁ ਖਾਣੀਆਂ ਨੇ, ਤੇ ਵਿੱਚ ਖੰਡ ਪਾ ਲਓ।
ਠੀਕ, ਠੀਕ ਆ।
ਦੁੱਧ 'ਚ ਵੀ ਬਣ ਜਾਂਦੀਆਂ, ਪਾਣੀ 'ਚ ਵੀ ਉਬਾਲ ਕੇ।
ਠੀਕ, ਕੋਈ ਗੱਲ ਨਹੀਂ, ਹੁਣ ਮੈਂ ਜਦੋਂ ਬਣਾਵਾਂਗੀ ਫਿਰ ਮੈਂ ਬਣਾਵਾਂਗੀ। ਤੇ ਚਲੋ ਖਾ ਕੇ ਵੇਖ ਲਈਏ, ਬਣ ਗਈਆਂ ਨੇ। ਆਂਟੀ ਨੂੰ ਮੈਂ ਕਿਹਾ ਤੁਸੀਂ ਬਹੋ ਤੇ ਮੈਂ ਲੈ ਕੇ ਆਉਂਦੀ ਆ। ਪਹਿਲਾਂ ਆਂਟੀ ਤੇ ਆਪੇ ਹੀ ਦੱਸਣਗੇ ਕਿੱਦਾਂ ਦੀਆਂ ਬਣੀਆਂ ਤੇ ਲਵ ਨੂੰ ਵੀ ਦਿੰਦੀ ਆ। ਬਹਿ ਗਏ? ਖਾ ਕੇ ਦੱਸੋ, ਤੁਸੀਂ ਖੁਦ ਹੀ ਬਣਾਈਆਂ, ਖੁਦ ਹੀ ਖਾ ਕੇ ਦੱਸੋ। ਲਵ ਨੂੰ ਮੈਂ ਦਿੰਦੀ ਆ, ਡੈਡੀ ਹੁਣਾਂ ਨੂੰ, ਤੁਸੀਂ ਖਾ ਲਓ।
ਕਿਵੇਂ ਆ?
ਹਾਂਜੀ। ਗੁਰਜੀਤ ਦੀਦੀ ਕਿੱਥੇ?
ਉੱਥੇ ਹੀ ਬੈਠੀ ਹੋਣੀ ਰਸੋਈ ਦੇ ਕੰਢੇ ਲੱਗ।
ਆ ਜੇ ਰਸੋਈ 'ਚ ਕਿਉਂ ਆ? ਕੈਮਰਾ ਫੜਿਆ ਸੀ, ਉਹ ਵਲੌਗ ਬਣਾਉਣ ਡੇ ਸੀ। ਤੇ ਤੁਸੀਂ ਵੀ ਖਾ ਕੇ ਦੱਸੋ ਕਿੱਦਾਂ ਦੀਆਂ ਬਣੀਆਂ।
ਕਿੱਦਾਂ, ਮਿੱਠਾ ਮੁੱਠਾ ਠੀਕ ਹੈ ਆਂਟੀ?
ਹਾਂ, ਬੜੀਆਂ ਸਵਾਦ ਬਣੀਆਂ। ਠੀਕ ਹੈ।
ਰਿਜ਼ਲਟ ਤੇ ਆਹ ਦੇਣਗੇ ਕਿਉਂਕਿ ਇਹ ਨੁਕਸ ਕੱਢਦੇ ਹਰ ਇੱਕ ਚੀਜ਼ ਤੇ।
ਨਹੀਂ, ਸਹੀ ਬਣੀਆਂ, ਬਹੁਤ ਸਵਾਦ ਬਣੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ? ਆਸ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ। ਤੇ ਬਾਕੀ ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਨਵੀਂ ਵੀਡੀਓ ਨੂੰ ਵੀ ਇੰਨਾ ਜ਼ਿਆਦਾ ਪਿਆਰ ਦੇਣ ਡਏ ਹੋ। ਤੇ ਇਹ ਵੀਡੀਓ ਦੇ ਆਪਾਂ ਸਿਰਫ ਦੋ ਪਾਰਟ ਹੀ ਬਣਾਏ ਆ, ਤੇ ਜਿਹੜੀ ਆਪਾਂ ਵੀਡੀਓ ਬਣਾਉਣੀ ਆ, ਲੌਂਗ ਚਲਾਵਾਂਗੇ ਉਹਨੂੰ, ਦੱਸੋ।
ਉਹ ਤੁਹਾਨੂੰ ਮਿਲੂਗੀ 2 ਕੁ ਦਿਨ ਤੱਕ, ਆਪਾਂ ਉਹਦਾ ਪਾਰਟ ਪਾਵਾਂਗੇ।
ਹਾਂਜੀ, ਮੰਡੇ ਨੂੰ ਫਸਟ ਉਹਦਾ ਭਾਗ ਪਏਗਾ।
ਹਾਂਜੀ ਹਾਂਜੀ, ਤੇ ਸਾਰਿਆਂ ਵੱਲੋਂ ਹੀ, ਟੀਮ ਵੱਲੋਂ ਆਪਾਂ ਪੂਰੀ ਮਿਹਨਤ ਉਹਦੀ ਕਰਾਂਗੇ ਤਾਂ ਜੋ ਤੁਹਾਨੂੰ ਸਟੋਰੀ ਜਿਹੜੀ ਆ ਵਧੀਆ ਲੱਗੇ। ਤੇ ਬਾਕੀ ਇਹ ਆ ਵੀ ਤੁਸੀਂ ਵੀ ਥੋੜ੍ਹਾ ਜਿਹਾ ਹੋਰ ਹਿੰਟ ਦਿਓ ਕਮੈਂਟ ਕਰਕੇ ਇਸ ਵਲੌਗ ਵਿੱਚ ਵੀ ਕਿਹੜੀ ਸਟੋਰੀ ਆਪਾਂ ਪਾਈਏ।
ਹਾਂਜੀ, ਇੱਕ ਨੇ ਕਿਸੇ ਨੇ ਕੀਤਾ ਸੀ ਵੀ ਦਾਜ ਤੇ ਬਣਾਓ।
ਹਾਂਜੀ, ਇੱਕ ਨੇ ਕੀਤਾ ਸੀ, ਪਤਾ ਨਹੀਂ ਉਹ ਭੈਣ ਸੀ ਕਿ ਭਰਾ ਸੀ, ਹੁਣ ਮੈਨੂੰ ਯਾਦ ਭੁੱਲ ਗਿਆ। ਤੇ ਇਹ ਆ ਵੀ ਉਹਨੇ ਦਾਜ ਬਾਰੇ ਕਿਹਾ ਵੀ ਦਾਜ ਤੇ ਬਣਾਓ। ਕੋਸ਼ਿਸ਼ ਕਰਾਂਗੇ, ਵੇਖਦੇ ਹਾਂ ਕਨਸੈਪਟ ਤਿਆਰ ਕਰਕੇ, ਜੇ ਸਾਡੇ ਕੋਲ ਆਲ ਓਵਰ ਸਾਰੇ ਮਤਲਬ ਹੋਏ ਕਰੈਕਟਰ ਵਗੈਰਾ ਜਾਂ ਤੇ ਫਿਰ ਆਪਾਂ ਉੱਤੇ ਵੀ ਕਰਾਂਗੇ।
ਜੀ ਜੀ।
ਤੇ ਜੇ ਐਤਕਾਂ ਨਾ ਹੋਇਆ ਤੇ ਫਿਰ ਕਦੇ ਜ਼ਰੂਰ ਕਰਾਂਗੇ ਉੱਤੇ।
ਦਾਜ ਤੇ ਮੈਂ ਏਦਾਂ ਆਹਨੀ ਆ ਕਿਉਂਕਿ ਆਪਾਂ ਜਿਹੜੀ ਵੀਡੀਓ ਬੰਦ ਕੀਤੀ ਹੈ ਨਾ, ਨੂੰਹ ਨੂੰ ਧੀ ਕਿਉਂ ਨਹੀਂ ਮੰਨਦੇ, ਇਹਦੇ ਵਿੱਚ ਇਹੋ ਚੀਜ਼ ਵਿਖਾਈ ਗਈ ਸੀ ਵੀ ਜਦੋਂ ਉਹ ਦਾਜ ਮੰਗਦੇ ਸੀ, ਮੈਨੂੰ ਤੰਗ ਕਰਦੇ ਸੀ।
ਹਾਂਜੀ।
ਤੇ ਫਿਰ ਉਸੇ ਟੌਪਿਕ ਤੇ ਮੈਂ ਆਹਨੀ ਆ ਵੀ ਫਿਰ ਉਹ ਵੀਡੀਓ ਹੋ ਜਾਣੀ ਹੈ।
ਇਹ ਵੀ ਗੱਲ ਸਹੀ ਹੈ, ਫਿਰ ਰਿਲੇਟਡ ਜਿਹੀ ਹੋ ਜਾਣੀ ਹੈ ਨਾ।
ਹਾਂਜੀ, ਤੇ ਮੈਂ ਆਹਨੀ ਥੋੜ੍ਹਾ ਜਿਹਾ ਚੇਂਜ ਹੋ ਜੇ, ਫਿਰ ਆਪਾਂ ਇਹ ਵੀਡੀਓ ਨੂੰ ਬਣਾਵਾਂਗੇ।
ਹਾਂਜੀ।
ਜਿਹੜੀ ਤੁਸੀਂ ਵੀਡੀਓ ਕਹੀ ਆ ਦਾਜ ਤੇ, ਕਿ ਹੋਰ ਟੌਪਿਕ ਨਾਲ ਬਣਾਵਾਂਗੇ।
ਹਾਂਜੀ, ਤੇ ਬਾਕੀ ਇਹ ਆ ਵੀ ਇਦਾਂ ਹੀ ਚੈਨਲ love gurleen ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤੁਹਾਡੇ ਪਿਆਰ ਦੀ ਬਹੁਤ ਜ਼ਰੂਰਤ ਹੈ। ਤੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੁਸੀਂ।
ਹਾਂ, ਜਦੋਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜੇ ਨਾ, ਫਿਰ ਸਾਨੂੰ ਐਪਰੀਸ਼ੀਏਟ ਹੁੰਦੇ ਆ ਤੇ ਮਿਹਨਤ ਕਰਨ ਨੂੰ ਹੋਰ ਜ਼ਿਆਦਾ ਵੀ ਦਿਲ ਕਰਦਾ।
ਹਾਂਜੀ।
ਤੇ ਬਾਕੀ ਤੁਸੀਂ ਕਰਦੇ ਵੀ ਜੇ, ਤੇ ਇਦਾਂ ਹੀ ਕਰਦੇ ਰਹੋ ਤੇ ਸਾਥ ਦਿੰਦੇ ਰਹੋ। ਤੇ ਅੱਜ ਦਾ ਵਲੌਗ ਜਿਹੜਾ ਸੀ, ਉਹ ਹੈਗਾ ਜੀ ਫੰਕਸ਼ਨ ਤੇ ਮੰਨ ਲਓ ਹੈ ਨਾ, ਪਾਰਟੀ ਕੀਤੀ ਮਿੰਨੀ ਜਿਹੀ, ਛੋਟੀ ਜਿਹੀ, ਐਵੇਂ ਮਤਲਬ ਇੰਜੋਇਮੈਂਟ ਹੀ।
ਦੁਪਹਿਰ ਦਾ ਟਾਈਮ ਹੋਇਆ ਸੀ ਤੇ ਮੈਂ ਕਿਹਾ ਰੋਟੀ ਬਣਾ ਲੈਣੀ ਆ, ਸਬਜ਼ੀ ਮੈਂ ਬਣਾਈ ਸੀ ਤੇ ਰੋਟੀ ਆਂਟੀ ਆਂਹਦੀ ਬਾਅਦ ਚ ਖਾਣੀ ਆ, ਪਹਿਲਾਂ ਮੈਂ ਕਿਹਾ ਹੱਥ ਦੀਆਂ ਸੇਵੀਆਂ ਹੈਗੀਆਂ ਨੇ, ਉਹ ਆਂਟੀ ਮੈਨੂੰ ਨਹੀਂ ਬਣਾਉਣੀਆਂ ਆਉਂਦੀਆਂ, ਤੁਸੀਂ ਬਣਾਉਣੀਆਂ ਤਾਂ ਬਣਾ ਲਓ। ਤੇ ਆਂਟੀ ਨੇ ਉਹ
ਮੇਰੇ ਖਿਆਲ ਨਾਲ ਜਿੰਨੀ ਟੀਮ ਸੀ ਸਾਰੀ, ਸਭ ਤੋਂ ਵਿੱਚੋਂ ਆਂਟੀ ਨੂੰ ਕੱਲੀ ਨੂੰ ਹੱਥ ਦੀਆਂ ਸੇਵੀਆਂ ਬਣਾਉਣੀਆਂ ਆਉਂਦੀਆਂ ਸੀ, ਹੋਰ ਕਿਸੇ ਨੂੰ ਨਹੀਂ। ਤੇ ਹੁਣ ਤੁਸੀਂ ਵੀ ਕਮੈਂਟ ਕਰਿਓ ਵੀ ਤੁਹਾਨੂੰ ਵੀ ਹੱਥ ਦੀਆਂ ਸੇਵੀਆਂ ਬਣਾਉਣੀਆਂ ਆਉਂਦੀਆਂ ਕਿ ਨਹੀਂ ਆਉਂਦੀਆਂ।
ਹਾਂਜੀ।
ਤੇ ਬਾਕੀ ਮਿਲਦੇ ਹਾਂ ਹੁਣ ਨੈਕਸਟ ਵਲੌਗ ਤੇ ਨੈਕਸਟ ਸ਼ਾਰਟ ਮੂਵੀ ਦੇ ਵਿੱਚ। ਤੇ ਚੈਨਲ ਨੂੰ ਸਾਰੇ ਜਾਣੇ ਇਦਾਂ ਹੀ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਧੰਨਵਾਦ।